ਚੈਲੰਜ ਮੇਰਾ ਨਾਸਾ ਵਾਲਿਆਂ ਨੂੰ, ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ ਚਮਕਦਿਆਂ ਹੀ ਪਚਾਵੇ ਪਿੰਡ ਰਾਜਪੁਰ।
ਬੇਬੇ, ਮੈਂ ਤਾਂ ਚੱਲਿਆ ਬਾਹਰ, ਤੁਸੀਂ ਮੇਰੇ ਪਿੱਛੇ ਜੱਗੀ ਦਾ ਧਿਆਨ ਰੱਖਿਓ। ਜਦੋਂ ਮੈਂ ਆਉਂਗਾ ਨਾ ਦੋ ਸਾਲਾਂ ਨੂੰ, ਮੇਰਾ ਜੱਗੀ ਪੂਰਾ ਜਵਾਨ ਹੋਊਗਾ।
ਲੈ ਦਿਓਰਾ, ਆ ਤੂੰ ਕਿਹੋ ਜੀ ਗੱਲ ਕਰਤੀ? ਜਿਹੋ ਜਿਹਾ ਜੱਗੀ ਤੈਨੂੰ, ਉਹੋ ਜਿਹਾ ਸਾਨੂੰ। ਸਾਨੂੰ ਵੀ ਪਤਾ ਤੂੰ ਇਹਨੂੰ ਪੁੱਤਾਂ ਵਾਂਗੂ ਪਾਲਿਆ, ਅਸੀਂ ਇਹਦਾ ਪੂਰਾ ਧਿਆਨ ਰੱਖਾਂਗੇ। ਤੂੰ ਬੇਫਿਕਰ ਹੋ ਕੇ ਬਾਹਰ ਜਾ।
ਚੰਗਾ ਭਾਬੀ, ਮੈਨੂੰ ਜਹਾਜ਼ ਦੇ ਡਰਾਈਵਰ ਦਾ ਫੋਨ ਆਇਆ ਸੀ, ਕਹਿੰਦਾ ਛੇਤੀ ਆਇਆ, ਜਹਾਜ਼ ਉੱਡਣ ਵਾਲਾ ਹੈ। ਤੁਸੀਂ ਮੇਰੇ ਜੱਗੀ ਦਾ ਪੱਕਾ ਧਿਆਨ ਰੱਖਿਓ।
ਵੇ ਦਿਓਰਾ, ਮੈਂ ਤੈਨੂੰ ਕਿਵੇਂ ਦੱਸਾਂ, ਮੈਨੂੰ ਸਮਝ ਨਹੀਂ ਆਉਂਦੀ। ਜਦੋਂ ਤੂੰ ਘਰੋਂ ਬਾਹਰ ਗਿਆ ਨਾ, ਤੈਨੂੰ ਯਾਦ ਕਰਕੇ ਜੱਗੀ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਸੀ। ਆਉਂਦਾ ਚਰ ਨੂੰ ਰੋਂਦੇ ਨੂੰ ਅਟੈਕ ਹੋ ਗਿਆ, ਜੱਗੀ ਤੇ ਮਰ ਗਿਆ ਆਪਣਾ।
ਅੱਛਾ ਭਾਬੀ, ਚੱਲ ਜੋ ਮਾਲਕ ਨੂੰ ਮਨਜ਼ੂਰ। ਜੱਗੀ ਵਿਚਾਰਾ ਮੇਰਾ ਕਰਦਾ ਹੀ ਬਾਹਲਾ ਸੀ।
ਹਾਂ ਵੇ ਭਾਈ, ਸਹੀ ਸਹੀ ਦੱਸ, ਜੱਗੀ ਦੇ ਕਿੰਨੇ ਪੈਸੇ ਦੇਂਗਾ? ਅੱਜ ਤਾਂ ਜੱਗੀ ਤੇਰਾ ਹੋਇਆ।
ਜਿਸ ਹਿਸਾਬ ਨਾਲ ਜੱਗੀ ਦੀ ਕੰਡੀਸ਼ਨ ਹੈ, ਮੈਂ ਤਾਂ ਸਿਰਫ